ਕਰਨ ਵਾਲੀਆਂ ਹੋਈਆਂ।
ਲਓ ਜੀ, ਟਾਈਮ ਹੈਗਾ ਸਵੇਰਾ ਸਵੇਰਾ ਤੇ ਤਕਰੀਬਨ ਅੱਠ ਸਵਾ ਅੱਠ ਦਾ ਟਾਈਮ ਆ ਤੇ ਮੈਂ ਹਜੇ ਦੁਕਾਨ ਤੇ ਆਇਆ ਹੀ ਸੀਗਾ। ਆ ਕੇ ਆਪਾਂ ਧੂਪ ਬੱਤੀ ਕਰਨੀ, ਹਜੇ ਟੂਲ ਵਗੈਰਾ ਲਾ ਲਿਆ ਤੇ ਭਰਾ ਆਪਣੇ ਕੋਲ ਆ ਗਿਆ ਪ੍ਰੀਤ। ਇਹ ਆਪਣਾ ਭਰਾ ਪ੍ਰੀਤ ਆ, ਇਹਦੀ ਮਤਲਬ ਸਲੂਨ ਆ, ਇਹਦਾ ਦੁਕਾਨ ਆ ਤੇ ਇਹਦੇ ਰਾਤੀ ਇਹਨੂੰ ਆ ਗਈ ਮੋਟਰਸਾਈਕਲ ਨੂੰ ਪ੍ਰੋਬਲਮ। ਕੀ ਹੋਇਆ ਦਾ?
ਉਹ ਚਾਬੀ ਗਵਾ ਗਈ।
ਉੱਚੀ ਬੋਲ।
ਚਾਬੀ ਗਵਾਚ ਗਈ।
ਚਾਬੀ ਗਵਾਚ ਗਈ ਇਹਦੇ ਮੋਟਰਸਾਈਕਲ ਦੀ ਤੇ ਰਾਤ ਦਾ ਮੈਨੂੰ ਇਹ ਵਿਚਾਰਾ ਫੋਨ ਲਾਈ ਜਾਂਦਾ ਵੀ ਯਾਰ ਕੋਈ ਮਸਲਾ ਹੱਲ ਕਰੀਏ, ਆਪਾਂ ਲੋਕ ਵੀ ਨਹੀਂ ਤੋੜਨਾ ਤੇ ਚਾਬੀ ਮਤਲਬ ਲਵਾ ਕੇ ਲੈ ਆਵਾਂਗੇ।
ਰੀਜਨਲ ਲੌਕ।
ਲੋਕ ਓਰੀਜਨਲ ਆ ਮੋਟਰਸਾਈਕਲ ਦਾ, ਨਾਲ ਦਾ ਕੰਪਨੀ ਦਾ, ਇਸ ਕਰਕੇ ਲੋਕ ਆਪਾਂ ਤੋੜਨਾ ਨਹੀਂ, ਲੋਕ ਆਪਾਂ ਮੁੱਢੋਂ ਬਣਿਆ ਬਣਾਇਆ ਖੋਲ ਦੇਣਾ ਤੇ ਇਹ ਮੁੜ ਕੇ ਚਾਬੀ ਲਵਾ ਲਿਆਊਗਾ। ਕੋਟ ਈਸੇ ਖਾਂ ਤੇ ਬੰਦਾ ਇੱਕ ਹੈਗਾ ਚਾਬੀਆਂ ਲਾਉਂਦਾ। ਚੱਲੀਏ ਫਿਰ ਹੁਣ, ਚੱਕੀਏ ਸੰਦ ਪੈੜਾ। ਲਓ ਜੀ, ਹੋਣਾ ਪੈੜਾ ਤੇ ਇੱਕ ਆਪਾਂ ਨੂੰ ਉਹਦੇ ਲਈ ਚਾਹੀਦਾ ਮੋਟਰਸਾਈਕਲ ਕਿਹੜਾ ਆਪਣਾ?
ਸੀ ਡੀ ਇੱਕ ਸੌ ਦਸ ਹਾਂਡੇ।
Honda C D ਇੱਕ ਸੌ ਦਸ ਮੋਟਰਸਾਈਕਲ ਭਰਾ ਦਾ ਤੇ ਉਹਦੇ ਲਈ ਆਪਾਂ ਨੂੰ ਚਾਬੀਆਂ ਚਾਹੀਦੀਆਂ ਜੀ ਬਾਰਾਂ ਨੰਬਰ। ਇੱਕ ਤਾਂ ਫਲੈਟ ਪਾਣਾ ਲਵਾਂਗੇ ਆਪਾਂ, ਇੱਕ ਆਪਾਂ ਵੱਡਾ ਸਟਾਰ ਪੇਚਕਸ ਲੈਣਾ ਜਿਹੜਾ ਲੌਕ ਦੇ ਨਟ ਜਿਹੜੇ, ਕਿਉਂਕਿ ਇਹਦੇ ਸਟਾਰ ਪੇਚਕਸ ਵਾਲੇ ਹੁੰਦੇ ਆ, ਤੇ ਇੱਕ ਆਪਾਂ ਦਸ ਨੰਬਰ ਠੀਕ ਲੈ ਲੈਣੀ ਆ। ਤੇ ਆਹ ਤਿੰਨ ਕੁ ਆਈਟਮਾਂ ਆਪਾਂ ਲੈ ਕੇ ਚੱਲਦੇ ਆਂ, ਬਾਕੀ ਜੇ ਕਿਸੇ ਹੋਰ ਸਮਾਨ ਦੀ ਲੋੜ ਪਈ ਤੇ ਫੇਰ ਦੇਖ ਲਾਂਗੇ। ਇੱਕ ਵਾਰੀ ਮੈਨੂੰ ਲੱਗਦਾ ਇੰਨਾ ਬਹੁਤ ਆ। ਲੈ ਆਪਾਂ ਇੱਥੇ ਹੀ ਚੱਲਦੇ ਆਂ ਸਕੂਟਰੀ ਤੇ, ਠੀਕ ਆ?
ਹੂੰ।
ਚੱਲ ਮਾਰ ਸੈਲਫ ਮਾਰ ਲਾ ਦੀ। ਇਹਦੀ ਦੁਕਾਨ ਹੈਗੀ ਧਰਮਕੋਟ ਰੋਡ ਤੇ, ਆਪਣੇ ਸ਼ਹਿਰ 'ਚ ਹੀ ਆ, ਫਤਿਹਗੜ੍ਹ ਪੰਚਤੂਰ 'ਚ। ਤੇ ਆ ਗਿਆ ਚੌਂਕ ਫਤਿਹਗੜ੍ਹ ਪੰਚਤੂਰ ਦਾ ਆਪਣੇ ਦਾ, ਚੰਗਿਆੜਾ ਚੌਂਕ। ਤੇ ਆ ਗਈ ਇਹਦੀ ਦੁਕਾਨ, ਪੰਡਿਤ ਹੇਅਰ ਸਲੂਨ ਦੇ ਨਾਂ ਤੇ ਇਹਦੀ ਦੁਕਾਨ ਆ। ਵਧੀਆ ਕੰਮ ਕਰਦਾ, ਕਟਿੰਗ ਦਾ ਕਰਦਾ ਬਾਈ, ਕਰਾ ਲਿਆ ਕਰੋ ਇੱਥੋਂ, ਠੀਕ ਕੰਮ ਕਰ ਦਿੰਦਾ। ਓਏ ਕੱਢਤਾ ਬਾਹਰ ਰਾਤੀ ਨਾਲੇ ਅੰਦਰ ਲਾ ਗਏ ਸੀ।
ਝਾੜੂ ਝੂੜੂ ਮਾਰਿਆ, ਸਫਾਈ ਕੀਤੀ।
ਅੱਛਾ, ਚੈੱਕ ਕਰਦੇ ਬੰਦੇ। ਪਹਿਲਾਂ ਆਪਾਂ ਆ ਚਾਬੀ ਲਾ ਕੇ ਵੇਖਦੇ ਆਂ, ਸਕੂਟਰੀ ਵਾਲੀ ਚਾਬੀ ਵੀ ਘਸੀ ਜੀ ਆ, ਸ਼ਾਇਦ ਲੱਗ ਜੇ। ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹੜੇ ਚੁੱਕਦੇ ਚੱਕਦੇ ਮੋਟਰਸਾਈਕਲ ਚੋਰੀ ਚੋਰੀ ਕਰਦੇ ਆ,
ਉਹਨਾਂ ਕੋਲ ਕਿਵੇਂ ਲੱਗ ਜਾ?
ਉਹ ਮਿੰਟ ਲਾਉਂਦੇ ਆ ਭੈਣ ਆਪਣੇ ਕੋਲੋਂ ਕਈ ਵਾਰੀ ਚਾਬੀ ਡਿੱਗ ਜੇ ਤਾਂ ਮੋਟਰਸਾਈਕਲ ਲੱਦ ਕੇ ਕਈ ਵਾਰੀ ਸਾਡੀ ਦੁਕਾਨ ਤੇ ਬੰਦੇ ਲੈ ਕੇ ਆਉਂਦੇ, ਯਾਰ ਮਿਸਤਰੀ ਲੋਕ ਨਹੀਂ ਖੁੱਲਾ, ਬੜੀਆਂ ਚਾਬੀਆਂ ਲਾਈਆਂ ਲੋਕ ਨਹੀਂ ਖੁੱਲਾ। ਉਹ ਪਤਾ ਨਹੀਂ ਕਿਹੜਾ ਕੋਰਸ ਕਰਦੇ ਆ, ਕਿਹੜੀ ਆਈਟੀਆਈ ਉਹਨਾਂ ਕੋਲੇ ਹੁੰਦੀ ਆ, ਜਾਦੂ ਹੁੰਦਾ ਜਾਂ ਕੋਈ ਕੁਛ ਪਤਾ ਨਹੀਂ। ਪਰ ਇਹਨੂੰ ਚਾਬੀਆਂ ਹੋਰ ਲਾ ਕੇ ਵੇਖੀਆਂ,
ਬੜੀਆਂ ਰਾਤ ਦੀਆਂ ਲਾ।
ਬੜੀਆਂ ਚਾਬੀਆਂ ਲਾ ਕੇ ਵੇਖੀਆਂ, ਨਹੀਂ ਖੁੱਲਿਆ। ਫਿਰ ਐਂ ਕਰੀਏ, ਬਣਿਆ ਬਣਾਇਆ ਆਪਾਂ ਲੋਕ ਮੁੱਢੋਂ ਖੋਲ ਦਿੰਨੇ ਆ, ਜਾ ਕੇ ਚਾਬੀ ਲਵਾ ਲਿਆਈ, ਤੇਰਾ ਲੋਕ ਓਰੀਜਨਲ ਬਚ ਜਾਊਗਾ। ਸੌ ਰੁਪਈਆ ਚਾਬੀ ਵਾਲਾ ਲੈਂਦਾ। ਦੇਖ ਲੈਣੇ ਪੈਸੇ, ਘਰੇ ਲੈ ਜਾ, ਫੜਾਇਆ ਜਾ। ਚੱਲਿਆ ਸਕੂਲੇ? ਠੀਕ ਆ, ਚੱਲ ਆ ਇਹ ਵੱਡਾ ਸਟੈਂਡ ਲਾ, ਵੱਡੇ ਸਟੈਂਡ ਤੇ ਲਾ ਕੇ ਇਹਦਾ ਆਪਰੇਸ਼ਨ ਸ਼ੁਰੂ ਕਰਦੇ ਆ ਆਪਾਂ।
ਲਓ ਜੀ, ਬਾਈ ਨੇ ਖੋਲਤੇ ਨੇ ਪੇਚ। ਉਮੀਦ ਨਹੀਂ ਸੀ ਵੀ ਕੋਈ ਖੁੱਲ ਜੂਗੇ। ਮੂੰਹ ਮੋਟਰਸਾਈਕਲ ਦਾ ਦੂਜੇ ਬੰਨੇ ਲਾ ਦਿੱਤਾ ਹੈ।
ਆ ਕਸੂਤਾ ਜਿਹਾ ਕੰਮ ਹੀ ਏ। ਹਾਂ ਬਾਈ, ਆਉਂਦਾ ਕੰਮ ਸੂਤ ਕਿ ਨਹੀਂ?
ਬਣ ਗਈ, ਬਣ ਗਈ ਗੱਲ ਪੰਡਤ ਜੀ, ਬਣ ਗਈ। ਆ ਆ ਲੋਕ ਆ ਗਿਆ ਬਾਹਰ, ਆ ਚੱਕ, ਇਹ ਲੋਕ ਬਾਹਰ ਆ ਗਿਆ।
ਹੂੰ।
ਇਹਨੂੰ ਹੁਣ ਚਾਬੀ ਲਵਾ ਕੇ ਲਿਆਈ।
ਠੀਕ ਹੈ।
ਠੀਕ ਆ, ਜਿੱਥੋਂ ਚਾਬੀਆਂ ਲਾਉਂਦੇ, ਕੋਟ ਵੀ ਹੈਗਾ ਮੁੰਡਾ ਜੀਰੇ ਮਹੂ ਲਾਉਂਦੇ ਆ।
ਅੱਛਾ ਜੀ।
ਸੌ ਡੇਢ ਸੌ ਰੁਪਏ ਲੈਂਦਾ ਚਾਬੀ ਵਾਲਾ।
ਠੀਕ ਹੈ।
ਤੇ ਲਓ ਜੀ, ਬਾਈ ਦਾ ਹੁਣ ਕੰਮ ਆ ਗਿਆ ਸੂਤ ਤੇ ਇਹਦਾ ਖਰਚਾ ਕਾਫੀ ਬਚ ਜਾਣਾ, ਕਿਉਂਕਿ ਜੇ ਆਪਾਂ ਓਰੀਜਨਲ ਬਿਲਕੁਲ ਲੌਕ ਪਾਵਾਂਗੇ ਤਾਂ ਫਿਰ ਘੱਟੋ ਘੱਟ ਪੰਜ ਛੇ ਸੌ ਰੁਪਏ ਦਾ ਖਰਚਾ ਆਏਗਾ। ਐਵੇਂ ਤਾਂ ਆਪਣਾ ਸੌ ਡੇਢ ਸੌ ਸਰ ਜਾਣਾ, ਨਾਲੇ ਲੌਕ ਮੋਟਰਸਾਈਕਲ ਦੇ ਨਾਲ ਦਾ ਕੰਪਨੀ ਦਾ ਓਰੀਜਨਲ ਰਹਿ ਗਿਆ। ਓਕੇ ਰਿਪੋਰਟ। ਇੱਕ ਵਾਰੀ ਆਪਾਂ ਇਹਨੂੰ ਡਾਇਰੈਕਟ ਤਾਰ ਲਾ ਕੇ ਸਟਾਰਟ ਕਰ ਦਿੰਨੇ ਆ, ਸਟਾਰਟ ਹੋ ਜਾਊਗਾ। ਇੱਕ ਮਿੰਟ, ਤਾਰ ਇੱਧਰ ਮੈਂ ਲਾਤੀ ਆ, ਠੀਕ ਆ। ਤੇ ਲੋਕ ਡਿੱਗਣਾ ਪਵੇ ਰਾਹ ਧਿਆਨ ਰੱਖੀ। ਉੱਤੇ ਲਾਈਟ ਆ ਗਈ, ਜਗ ਪਿਆ ਬੱਤੀ ਬੁੱਤੀ। ਲਓ ਜੀ, ਉੱਤੇ ਪਾਵਰ ਆ ਗਈ ਆ, ਡਾਇਰੈਕਟ ਆਪਾਂ ਸਟਾਰਟ ਕਰਤਾ, ਤਾਰ ਲਾ ਕੇ ਸੈਲਫ ਮਾਰ। ਲਓ, ਮੋਟਰਸਾਈਕਲ ਹੋ ਗਿਆ ਸਟਾਰਟ। ਇਹ ਮੋਟਰਸਾਈਕਲ ਹੁਣ ਚੱਲ ਕੇ ਚੱਲ ਜੂਗਾ ਚਾਬੀਆਂ ਵਾਲੀ ਦੁਕਾਨ ਤੇ, ਉੱਥੇ ਜਾ ਕੇ ਬਾਈ ਚਾਬੀ ਲਵਾ ਕੇ ਲੈ ਆਊਗਾ। ਹਾਂ, ਓਕੇ, ਠੀਕ ਆ, ਚੱਲ ਮੈਨੂੰ ਛੱਡਿਆ ਦੁਕਾਨ ਤੇ ਆ ਜਾ। ਆਹ ਨਟ ਵੀ ਸਾਂਭ ਕੇ ਰੱਖਣੇ ਆ, ਜਦੋਂ ਆਪਾਂ ਲੋਕ ਲਾਉਣਾ ਨਟਾਂ ਦੀ ਲੋੜ ਪੈਣੀ ਆ। ਆ ਫੜ, ਇਹ ਮੋਟੇ ਰੱਖ ਲੈ, ਸਾਂਭ ਕੇ ਰੱਖ ਲੈ।
ਲਵਾ ਲਿਆਉਣਾ ਜਾ ਕੇ ਫਿਰ।
ਹਾਂ, ਜਿਹੜਾ ਮਰਜ਼ੀ ਚੱਲ।